ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਇਹ ਵੀ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਆ, ਤੇ ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਕੋਟੀ ਤੇ, ਲੇਡੀਜ਼ ਕੋਟੀ ਤੇ ਕਿਤੇ ਵੀ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਸਕੀਵੀਆਂ ਤੇ ਵੀ ਇਹ ਵਾਲਾ ਡਿਜ਼ਾਈਨ ਪੈ ਜਾਏਗਾ ਤੇ ਜੈਂਟਸ ਸਵੈਟਰ ਤੇ ਤੁਸੀਂ ਫਰੰਟ ਤੇ ਇਹ ਵਾਲਾ ਡਿਜ਼ਾਈਨ ਪਾ ਕੇ ਬੈਕ ਜਿਹੜੀ ਆ ਉਹ ਪਲੇਨ ਬਣਾ ਸਕਦੇ ਜੇ, ਤੇ ਲੇਡੀਜ਼ ਕੋਟੀ ਤੇ ਤੁਸੀਂ ਪੂਰੀ ਸਵੈਟਰ ਤੇ ਇਹ ਵਾਲਾ ਡਿਜ਼ਾਈਨ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਹੁਤ ਹੀ ਸੌਖਾ ਆ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਚਾਰ ਚਾਰ ਸੌਰੀ ਅੱਠ ਅੱਠ ਦੇ ਹਿਸਾਬ ਨਾਲ ਕੁੰਡੇ ਲੈਣੇ ਨੇ। ਅੱਠ ਕੁੰਡਿਆਂ ਦਾ ਡਿਜ਼ਾਈਨ ਆ। ਅੱਠ ਕੁੰਡੇ ਲੈ ਕੇ ਫਿਰ ਅੱਠ ਕੁੰਡੇ ਲਵਾਂਗੇ ਤੇ ਦੋ ਕੁੰਡੇ ਵਾਧੂ ਲੈ ਲੈਣੇ ਨੇ, ਤੇ ਡਿਜ਼ਾਈਨ ਜਿਹੜਾ ਸਿੱਧੀ ਸਾਈਡ ਤੋਂ ਹੀ ਬਣੇਗਾ, ਉਲਟੀ ਸਾਈਡ ਜਿਹੜੀ ਆ ਉਹ ਬਿਲਕੁਲ ਪਲੇਨ ਬਣਨੀ ਆ, ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ। ਬਹੁਤ ਹੀ ਪਿਆਰਾ ਤੇ ਬਹੁਤ ਸੋਹਣਾ ਸੌਖਾ ਡਿਜ਼ਾਈਨ ਆ। ਬਹੁਤ ਬਿਲਕੁਲ ਕੋਈ ਕੁੰਡੇ ਵਗੈਰਾ ਉਲਟਾਉਣ ਦਾ ਕੰਮ ਨਹੀਂ ਇਹਦੇ ਵਿੱਚ, ਸੌਖਾ ਹੀ ਡਿਜ਼ਾਈਨ ਆ ਤੇ ਉਲਟੇ ਸਿੱਧੇ ਕੁੰਡਿਆਂ ਨਾਲ ਹੀ ਜਲਦੀ ਜਲਦੀ ਬਣ ਜਾਂਦਾ ਆ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲੈਣਾ ਵਾ। ਹੁਣ ਆਪਾਂ ਕੀ ਕਰਨਾ, ਆਹ ਵਾਲੇ ਦੋ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਟਵਿਸਟ ਕਰਨਾ ਆ ਇਸ ਤਰੀਕੇ ਦੇ ਨਾਲ, ਕੋਈ ਕੁੰਡਾ ਉਤਾਰਨ ਦੀ ਜ਼ਰੂਰਤ ਨਹੀਂ ਆ। ਆਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬੁਣ ਲੈਣਾ, ਬੈਕ ਵਾਲੇ ਨੂੰ। ਬੈਕ ਵਾਲੇ ਕੁੰਡੇ ਨੂੰ ਪਹਿਲਾਂ ਬੁਣ ਲਿਆ ਤੇ ਆਹ ਫਰੰਟ ਵਾਲੇ ਕੁੰਡੇ ਨੂੰ ਆਪਾਂ ਬਾਅਦ 'ਚ ਬੁਣ ਲੈਣਾ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਚਾਰ ਕੁੰਡੇ ਉਲਟੇ ਬਣਾਉਣੇ ਆ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਉਲਟੇ ਬਣਾ ਲਏ। ਹੁਣ ਧਾਗਾ ਪਿੱਛੇ ਕਰਾਂਗੇ, ਇੱਧਰ ਫੇਰ ਆਪਾਂ ਕੁੰਡਿਆਂ ਨੂੰ, ਆਹ ਜਿਹੜਾ ਕੁੰਡਾ ਇਹਨੂੰ ਆਪਾਂ ਪਹਿਲਾਂ ਉਣਨਾ। ਉੱਧਰੋਂ ਆਪਾਂ ਆਹ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਬੈਕ ਤੋਂ ਉਣਿਆ ਸੀ, ਹੁਣ ਆਹ ਕੁੰਡੇ ਨੂੰ ਆਪਾਂ ਫਰੰਟ ਤੋਂ ਇੱਦਾਂ ਕਰਕੇ ਪਹਿਲਾਂ ਉਣ ਲੈਣਾ ਵਾ, ਤੇ ਜਿਹੜਾ ਆਹ ਵਾਲਾ ਕੁੰਡਾ ਆ ਇਹਨੂੰ ਆਪਾਂ ਬਾਅਦ 'ਚ ਉਣ ਲੈਣਾ। ਇਹ ਸਾਡਾ ਅੱਠ ਕੁੰਡਿਆਂ ਦਾ ਡਿਜ਼ਾਈਨ ਜਿਹੜਾ ਬਣ ਗਿਆ, ਦੋ, ਚਾਰ, ਛੇ ਤੇ ਅੱਠ। ਇਹੀ ਅੱਠ ਕੁੰਡਿਆਂ ਦਾ ਡਿਜ਼ਾਈਨ ਆਪਾਂ ਫੇਰ ਰਿਪੀਟ ਕਰਨਾ। ਫਿਰ ਵੇਖੋ ਆਹ ਦੋ ਕੁੰਡੇ ਆ, ਆਹ ਬੈਕ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬੁਣ ਲੈਣਾ ਤੇ ਆਹ ਵਾਲੇ ਕੁੰਡੇ ਨੂੰ ਆਪਾਂ ਬਾਅਦ 'ਚ ਬੁਣ ਲੈਣਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਧਾਗਾ ਪਿੱਛੇ ਕਰਕੇ ਹੁਣ ਆਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬੁਣਨਾ, ਬਸ ਇਹੀ ਧਿਆਨ ਰੱਖਣਾ ਹੈ। ਆਹ ਵਾਲੇ ਕੁੰਡੇ ਨੂੰ ਬਾਅਦ 'ਚ, ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਕਰਕੇ ਪਹਿਲੀ ਸਿਲਾਈ ਬਣ ਗਈ। ਹੁਣ ਦੂਸਰੀ ਸਿਲਾਈ ਹੈ ਉਲਟੇ ਪਾਸਿਓਂ, ਇਹ ਆਪਾਂ ਪੂਰੀ ਉਲਟੀ ਬਣਾਉਣੀ ਆ।
ਤੇ ਮੈਂ ਤੁਹਾਨੂੰ ਬਸ ਸਿੱਧੀਆਂ ਸਿਲਾਈਆਂ ਬਣਾ ਕੇ ਦਿਖਾਵਾਂਗੀ, ਉਲਟੀਆਂ ਸਿਲਾਈਆਂ ਜਿਹੜੀਆਂ ਵੀਡੀਓ ਵਿੱਚ ਆਪਾਂ ਨਹੀਂ ਬਣਾਵਾਂਗੇ ਤਾਂ ਕਿ ਵੀਡੀਓ ਲੰਬੀ ਨਾ ਹੋ ਜਾਏ। ਦੂਸਰੀ ਸਿਲਾਈ ਬਣਾ ਲਈ ਆ ਉਲਟੇ ਪਾਸਿਓਂ ਆਪਾਂ ਸਿੰਪਲ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਹੁਣ ਵੇਖੋ ਕੀ ਕਰਨਾ ਹੈ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਸਟਾਰਟਿੰਗ ਤੇ ਆਪਾਂ ਇੱਕ ਕੁੰਡਾ ਸਿੱਧਾ ਬਣਾ ਲੈਣਾ। ਹੁਣ ਇਹ ਕੁੰਡੇ ਨੂੰ ਆਪਾਂ ਇੱਧਰ ਵਾਲੀ ਸਾਈਡ ਕੱਢਣਾ ਤੇ ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬੁਣ ਲੈਣਾ। ਇਹਨੂੰ ਪਹਿਲਾਂ ਬੁਣ ਲਿਆ, ਆਹ ਵਾਲੇ ਕੁੰਡੇ ਨੂੰ ਬਾਅਦ ਚ ਬੁਣ ਲਿਆ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ। ਪਹਿਲਾਂ ਚਾਰ ਬਣਾਏ ਸੀ, ਹੁਣ ਦੋ ਕੁੰਡੇ ਉਲਟੇ। ਧਾਗਾ ਪਿੱਛੇ ਕਰਕੇ ਹੁਣ ਇੱਧਰ ਵਾਲਾ ਟਵਿਸਟ ਕਰਨਾ। ਪਹਿਲਾਂ ਇਹਨੂੰ ਬੁਣਨਾ ਅੱਗੇ ਫਰੰਟ ਤੋਂ, ਫਿਰ ਆਹ ਵਾਲੇ ਕੁੰਡੇ ਨੂੰ ਬੁਣਨਾ। ਹੁਣ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ, ਫਿਰ ਇੱਧਰ ਵਾਲਾ ਟਵਿਸਟ ਕਰਨਾ ਆਪਾਂ। ਪਹਿਲਾਂ ਬੈਕ ਵਾਲਾ ਉਣਨਾ ਇੱਦਾਂ ਬੈਕ ਸਾਈਡ ਤੋਂ, ਫਿਰ ਆਪਾਂ ਉਣਨਾ ਫਰੰਟ ਵਾਲਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ, ਇੱਕ ਤੇ ਦੋ। ਧਾਗਾ ਪਿੱਛੇ ਕਰਕੇ ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਬੁਣਾਂਗੇ ਤੇ ਆਹ ਵਾਲੇ ਕੁੰਡੇ ਨੂੰ ਬਾਅਦ ਚ ਬੁਣਾਂਗੇ। ਹੁਣ ਅਗਲਾ ਕੁੰਡਾ ਇੱਕ ਸਿੱਧਾ ਤੇ ਲਾਸਟ ਵਾਲਾ ਵੀ ਸਿੱਧਾ ਬਣਾ ਲਾਂਗੇ। ਇਸ ਤਰ੍ਹਾਂ ਸਾਡੀ ਤੀਸਰੀ ਸਿਲਾਈ ਬਣ ਗਈ। ਚੌਥੀ ਸਿਲਾਈ ਹੁਣ ਆਪਾਂ ਪੂਰੀ ਉਲਟੀ ਬਣਾਉਣੀ ਆ। ਚਾਰ ਸਿਲਾਈਆਂ ਬਣਨ ਤੋਂ ਬਾਅਦ ਹੁਣ ਆ ਗਏ ਹਾਂ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਹੁਣ ਵੇਖੋ ਕੀ ਕਰਨਾ, ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ, ਇੱਕ, ਦੋ। ਪਹਿਲਾਂ ਆਪਾਂ ਸਟਾਰਟਿੰਗ ਤੋਂ ਹੀ ਟਵਿਸਟ ਕਰ ਲਏ ਸੀ, ਫਿਰ ਇੱਕ ਕੁੰਡਾ ਸਿੱਧਾ ਬਣਾ ਕੇ ਟਵਿਸਟ ਕੀਤੇ। ਹੁਣ ਦੋ ਕੁੰਡੇ ਸਿੱਧੇ ਬਣਾ ਕੇ ਫਿਰ ਆਪਾਂ ਟਵਿਸਟ ਕਰਾਂਗੇ। ਆਹ ਜਿਹੜਾ ਕੁੰਡਾ ਇਹਨੂੰ ਆਪਾਂ ਬਾਅਦ 'ਚ ਉਣਨਾ, ਪਹਿਲਾਂ ਆਪਾਂ ਆਹ ਵਾਲੇ ਕੁੰਡੇ ਨੂੰ ਬੁਣਨਾ। ਆਹ ਵਾਲੇ ਕੁੰਡੇ ਨੂੰ ਹੁਣ ਬਾਅਦ 'ਚ ਉਣਨਾ, ਕਿਉਂਕਿ ਸਾਡੀ ਗੰਦਲ ਜਿਹੜੀ ਇੱਧਰ ਸਾਈਡ ਜਾ ਰਹੀ ਆ। ਹੁਣ ਆਪਾਂ ਇੱਧਰ ਟਵਿਸਟ ਕਰ ਲਿਆ, ਇੱਥੇ ਹੁਣ ਨਾਲ ਹੀ ਇਹਦੇ ਫੇਰ ਆਪਾਂ ਟਵਿਸਟ ਕਰ ਦੇਣਾ। ਆਹ ਵਾਲਾ ਕੁੰਡਾ ਹੁਣ ਜਿਹੜਾ ਆਪਾਂ ਪਹਿਲਾਂ ਬੁਣ ਲੈਣਾ, ਆਹ ਵਾਲੇ ਕੁੰਡੇ ਨੂੰ ਬਾਅਦ ਚ ਬੁਣ ਲੈਣਾ। ਹੁਣ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਪੰਜਵੀਂ ਸਿਲਾਈ ਬਣ ਰਹੀ ਆ। ਬਾਰਾਂ ਸਿਲਾਈਆਂ ਦਾ ਟੋਟਲ ਡਿਜ਼ਾਈਨ ਹੈ। ਹੁਣ ਆਹ ਵਾਲਾ ਕੁੰਡਾ ਜਿਹੜਾ ਆਪਾਂ ਬਾਅਦ ਚ ਉਣਨਾ, ਆਹ ਬੈਕ ਵਾਲਾ ਜਿਹੜਾ ਇਹਨੂੰ ਆਪਾਂ ਪਹਿਲਾਂ ਬੁਣਨਾ, ਫਿਰ ਆਹ ਵਾਲਾ ਕੁੰਡਾ। ਬਸ ਇਹ ਟਵਿਸਟ ਦਾ ਤੁਸੀਂ ਧਿਆਨ ਰੱਖਣਾ। ਹੁਣ ਆਹ ਵਾਲਾ ਕੁੰਡਾ ਪਹਿਲਾਂ ਬੁਣਨਾ ਆਪਾਂ, ਅਗਲਾ ਆਹ ਬਾਅਦ ਚ ਬੁਣਨਾ, ਦੋ ਕੁੰਡੇ ਸਿੱਧੇ। ਇਹ ਸਾਡੀ ਬਣ ਗਈ ਪੰਜਵੀਂ ਸਿਲਾਈ। ਹੁਣ ਆਪਾਂ ਬਣਾਵਾਂਗੇ ਛੇਵੀਂ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਉਲਟੀ।
ਛੇ ਸਿਲਾਈਆਂ ਬਣ ਗਈਆਂ ਨੇ। ਛੇ ਸਿਲਾਈਆਂ ਬਣਨ ਤੋਂ ਬਾਅਦ ਸਾਡੀ ਅੱਧੀ ਡੱਬੀ ਬਣ ਗਈ। ਹੁਣ ਸਾਡੀ ਡੱਬੀ ਜਿਹੜੀ ਚੇਂਜ ਹੋਣੀ ਆ, ਇਹ ਵੇਖੋ ਕਿਵੇਂ ਹੋਣੀ ਆ ਡੱਬੀ। ਅੱਧੀ ਆਪਾਂ ਕਿਵੇਂ ਬਣਾਉਣੀ ਆ। ਅੱਧੀ ਪਹਿਲਾਂ ਆਪਾਂ ਬਣਾ ਲਈ, ਹੁਣ ਅੱਧੀ ਆਪਾਂ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਪਹਿਲਾਂ ਉਲਟੇ ਬਣਾਉਣੇ ਨੇ। ਛੇਆਂ ਸਿਲਾਈਆਂ ਦੇ ਵਿੱਚ ਅੱਧਾ ਡਿਜ਼ਾਈਨ ਬਣ ਗਿਆ। ਹੁਣ ਦੋ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਧਾਗਾ ਆਪਣਾ ਬੈਕ ਸਾਈਡ ਤੇ ਕਰ ਲੈਣਾ। ਹੁਣ ਆਹ ਦੋ ਕੁੰਡੇ ਆਪਾਂ ਟਵਿਸਟ ਕਰਨੇ ਆ। ਪਹਿਲਾਂ ਆਪਾਂ ਇੱਧਰ ਸਾਈਡ ਨੂੰ ਜਾ ਰਹੇ ਸੀ, ਹੁਣ ਆਪਾਂ ਇੱਧਰ ਸਾਈਡ ਨੂੰ ਆਉਣਾ। ਹੁਣ ਪਹਿਲਾਂ ਆਪਾਂ ਆਹ ਵਾਲਾ ਕੁੰਡਾ ਬੁਣਨਾ। ਆਹ ਕੁੰਡਾ ਸਿੱਧਾ ਬੁਣ ਲਿਆ, ਹੁਣ ਫਿਰ ਆਹ ਵਾਲੇ ਕੁੰਡੇ ਨੂੰ ਬੁਣਨਾ। ਇਸ ਤਰ੍ਹਾਂ ਟਵਿਸਟ ਕਰ ਲਿਆ। ਹੁਣ ਇੱਥੇ ਫੇਰ ਆਪਾਂ ਟਵਿਸਟ ਕਰਨਾ, ਵੇਖੋ ਇੱਕ ਤੇ ਦੋ। ਆਹ ਕੁੰਡੇ ਨੂੰ ਹੁਣ ਆਪਾਂ ਪਹਿਲਾਂ ਬੁਣਨਾ, ਕਿਉਂਕਿ ਇੱਧਰੋਂ ਹੁਣ ਇੱਧਰ ਨੂੰ ਜਾਣਾ ਆਪਾਂ। ਪਹਿਲਾਂ ਆਪਾਂ ਬੈਕ ਵਾਲਾ ਕੁੰਡਾ ਬੁਣ ਲਿਆ, ਫਰੰਟ ਵਾਲਾ ਕੁੰਡਾ ਜਿਹੜਾ ਉਹ ਬਾਅਦ ਚ ਬੁਣਾਂਗੇ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਚਾਰ ਕੁੰਡੇ ਉਲਟੇ, ਇੱਕ ਤੇ ਦੋ। ਇੱਥੋਂ ਤੱਕ ਦੋ ਕੁੰਡੇ ਬਣ ਕੇ ਸਾਡਾ ਅੱਧਾ ਡਿਜ਼ਾਈਨ ਬਣ ਗਿਆ। ਇਹ ਵੇਖੋ ਦੋ, ਚਾਰ, ਛੇ ਤੇ ਅੱਠ, ਇੰਨਾ ਡਿਜ਼ਾਈਨ ਸਾਡਾ ਅੱਧਾ ਬਣ ਗਿਆ। ਅੱਗੇ ਫੇਰ ਅਸੀਂ ਇਹੀ ਰਿਪੀਟ ਕਰਨਾ ਹੈ। ਪਹਿਲਾਂ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਨੂੰ ਟਵਿਸਟ ਕਰਨਾ। ਆਹ ਵਾਲੇ ਕੁੰਡੇ ਨੂੰ ਪਹਿਲਾਂ ਬੁਣਨਾ ਅੱਗੋਂ ਦੀ ਤੇ ਆਹ ਵਾਲੇ ਕੁੰਡੇ ਨੂੰ ਬਾਅਦ ਚ ਬੁਣਨਾ। ਹੁਣ ਆਹ ਵਾਲੇ ਕੁੰਡੇ ਨੂੰ ਆਪਾਂ ਇੱਧਰ ਖੜਨਾ ਆ। ਪਹਿਲਾਂ ਆਪਾਂ ਆਹ ਬੈਕ ਵਾਲਾ ਕੁੰਡਾ ਬੁਣਨਾ, ਫਿਰ ਆਪਾਂ ਫਰੰਟ ਵਾਲਾ ਕੁੰਡਾ ਬੁਣਨਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਜਿਵੇਂ ਇੱਧਰ ਸਾਈਡ ਬਣਾਇਆ ਸੀ। ਸੱਤਵੀਂ ਸਿਲਾਈ ਬਣ ਗਈ। ਹੁਣ ਅੱਠਵੀਂ ਸਿਲਾਈ ਆਪਾਂ ਫੇਰ ਉਲਟੇ ਪਾਸਿਓਂ ਪੂਰੀ ਉਲਟੀ ਬਣਾ ਲੈਣੀ ਹੈ। ਹੁਣ ਆਪਾਂ ਆ ਗਏ ਹਾਂ ਨੌਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਫਿਰ ਆਹ ਦੋ ਕੁੰਡਿਆਂ ਨੂੰ ਟਵਿਸਟ ਕਰਨਾ। ਇਹ ਵਾਲੇ ਕੁੰਡੇ ਨੂੰ ਆਪਾਂ ਪਹਿਲਾਂ ਇੱਧਰ ਲੈ ਕੇ ਆਉਣਾ ਤੇ ਆਹ ਵਾਲੇ ਕੁੰਡੇ ਨੂੰ ਆਪਾਂ ਬਾਅਦ ਚ ਬੁਣਨਾ। ਦੋ ਕੁੰਡੇ ਟਵਿਸਟ ਕਰਤੇ, ਫਿਰ ਦੋ ਕੁੰਡੇ ਸਿੱਧੇ, ਇੱਕ ਤੇ ਦੋ, ਦੋ ਕੁੰਡੇ ਸਿੱਧੇ। ਹੁਣ ਫਿਰ ਦੋ ਕੁੰਡੇ ਟਵਿਸਟ ਕਰਾਂਗੇ, ਪਰ ਇੱਧਰ ਵਾਲੀ ਸਾਈਡ ਨੂੰ। ਪਹਿਲਾਂ ਆਪਾਂ ਬੈਕ ਵਾਲਾ ਕੁੰਡਾ ਬੁਣਨਾ, ਫਿਰ ਫਰੰਟ ਵਾਲਾ ਕੁੰਡਾ ਬੁਣਨਾ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਕੁੰਡੇ ਟਵਿਸਟ ਕਰਾਂਗੇ, ਆਹ ਵਾਲੇ ਨੂੰ ਪਹਿਲਾਂ ਬੁਣਾਂਗੇ। ਹੁਣ ਦੋ ਕੁੰਡੇ ਸਿੱਧੇ, ਇੱਕ ਤੇ ਦੋ। ਹੁਣ ਆਹ ਦੋ ਕੁੰਡਿਆਂ ਨੂੰ ਟਵਿਸਟ ਕਰਨਾ। ਪਹਿਲਾਂ ਆਪਾਂ ਬੈਕ ਵਾਲਾ ਬੁਣਨਾ ਤੇ ਬਾਅਦ ਚ ਆਪਾਂ ਫਰੰਟ ਵਾਲਾ ਬੁਣਨਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਸਿੱਧਾ। ਨੌਵੀਂ ਸਿਲਾਈ ਬਣ ਗਈ। ਹੁਣ ਦਸਵੀਂ ਸਿਲਾਈ ਉਲਟੇ ਪਾਸਿਓਂ ਪੂਰੀ ਉਲਟੀ ਬਣਨੀ ਹੈ।
ਹੁਣ ਅੱਗੇ ਆਪਾਂ ਗਿਆਰ੍ਹਵੀਂ ਸਿਲਾਈ ਤੇ ਸਿੱਧੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ, ਫਿਰ ਆਹ ਵਾਲਾ ਕੁੰਡਾ ਟਵਿਸਟ ਕਰ ਕੇ ਇੱਧਰਲੇ ਪਾਸੇ ਲੈ ਕੇ ਆਉਣਾ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਬੁਣਨਾ, ਲਾਸਟ ਤੇ ਸਾਡਾ ਡਿਜ਼ਾਈਨ ਆ ਗਿਆ। ਫਿਰ ਫਿਰ ਆਹ ਵਾਲਾ ਕੁੰਡਾ ਬੁਣਨਾ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਚਾਰ ਸਿੱਧੇ। ਹੁਣ ਆਹ ਵਾਲੇ ਕੁੰਡੇ ਨੂੰ ਇੱਧਰ ਖੜਨਾ, ਪਹਿਲਾਂ ਬੈਕ ਵਾਲਾ ਬੁਣਨਾ, ਫਿਰ ਫਰੰਟ ਵਾਲਾ ਬੁਣਨਾ। ਹੁਣ ਫਿਰ ਕੁੰਡੇ ਟਵਿਸਟ ਕਰਾਂਗੇ, ਪਹਿਲਾਂ ਫਰੰਟ ਵਾਲਾ ਬੁਣਨਾ, ਫਿਰ ਬੈਕ ਵਾਲਾ ਬੁਣਨਾ, ਚਾਰ ਕੁੰਡੇ ਸਿੱਧੇ। ਹੁਣ ਲਾਸਟ ਤੇ ਆ ਦੋ ਕੁੰਡੇ ਰਹਿ ਗਏ, ਇੱਥੇ ਵੀ ਪਹਿਲਾਂ ਬੈਕ ਵਾਲਾ ਬੁਣਨਾ, ਫਿਰ ਫਰੰਟ ਵਾਲਾ ਬੁਣਨਾ, ਲਾਸਟ ਵਾਲਾ ਕੁੰਡਾ ਸਿੱਧਾ। ਗਿਆਰ੍ਹਵੀਂ ਸਿਲਾਈ ਬਣ ਗਈ। ਹੁਣ ਬਾਰ੍ਹਵੀਂ ਸਿਲਾਈ ਜਿਹੜੀ ਆ, ਲਾਸਟ ਸਿਲਾਈ ਆ ਡਿਜ਼ਾਈਨ ਦੀ, ਇਹਨੂੰ ਆਪਾਂ ਉਲਟੀ ਉਲਟੀ ਬਣਾ ਲੈਣਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ, ਡੱਬੀਆਂ ਬਣਦੀਆਂ। ਇਹ ਡੱਬੀਆਂ ਤੁਸੀਂ ਵੱਡੀਆਂ ਛੋਟੀਆਂ ਵੀ ਬਣਾ ਸਕਦੇ ਜੇ। ਜੇ ਆਪਾਂ ਡੱਬੀ ਵੱਡੀ ਬਣਾਉਣੀ ਆ ਤੇ ਤੁਸੀਂ ਜਿਹੜੇ ਆਪਾਂ ਵਿੱਚ ਚਾਰ ਕੁੰਡੇ ਰੱਖੇ ਸੀ ਉਹਦੀ ਜਗ੍ਹਾ ਤੇ ਛੇ ਰੱਖ ਸਕਦੇ ਜੀ। ਤੇ ਜੇ ਤੁਸੀਂ ਡੱਬੀ ਇਸ ਤੋਂ ਛੋਟੀ ਬਣਾਉਣੀ ਚਾਹੁੰਦੇ ਹੋ ਤੇ ਫਿਰ ਤੁਸੀਂ ਚਾਰ ਦੀ ਜਗ੍ਹਾ ਕੁੰਡੇ ਜਿਹੜੇ ਆ ਦੋ ਵੀ ਰੱਖ ਸਕਦੇ। ਦੋ ਕੁੰਡੇ ਰੱਖ ਕੇ ਵੀ ਡਿਜ਼ਾਈਨ ਬਣਾਵਾਂਗੇ ਤੇ ਬਹੁਤ ਸੋਹਣਾ ਬਣੇਗਾ। ਜਿਹੜੇ ਆਪਾਂ ਇੱਥੇ ਚਾਰ ਕੁੰਡੇ ਰੱਖੇ ਸੀ, ਥੋੜ੍ਹੀ ਜਿਹੀ ਮੈਂ ਬਰਾਈਟਨੈਸ ਘੱਟ ਕਰਾਂ, ਸਮਝ ਲੱਗ ਜੇਗੀ। ਜਿਹੜੇ ਆਪਾਂ ਇੱਥੇ ਚਾਰ ਕੁੰਡੇ ਰੱਖੇ ਸੀ ਉਹਦੀ ਜਗ੍ਹਾ ਤੇ ਆਪਾਂ ਦੋ ਕੁੰਡੇ ਰੱਖ ਕੇ ਵੀ ਡਿਜ਼ਾਈਨ ਜਿਹੜਾ ਬਣਾ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਬਣਦਾ ਹੈ। ਤੇ ਕੱਲ੍ਹ ਵਾਲੀ ਵੀਡੀਓ ਜ਼ਰੂਰ ਵੇਖਿਓ, ਕੱਲ੍ਹ ਵਾਲੀ ਵੀਡੀਓ ਜਿਹੜੀ ਬਹੁਤ ਹੀ ਖਾਸ ਹੋਣ ਵਾਲੀ ਆ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਸੀ ਕਿ ਉਹ ਵਾਲੀ ਵੀਡੀਓ ਤੁਸੀਂ ਬਣਾਓ, ਮੈਨੂੰ ਪਰਸਨਲੀ ਮੈਸੇਜ ਆਉਂਦੇ ਸੀ ਕਿ ਤੁਸੀਂ ਉਹ ਜਿਹੜੀ ਵੀਡੀਓ ਜ਼ਰੂਰ ਬਣਾਓ, ਤੇ ਮੈਂ ਹੁਣ ਕੋਸ਼ਿਸ਼ ਕਰਾਂਗੀ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਵਾ ਬਣਨ ਤੋਂ ਬਾਅਦ ਇਸ ਤਰ੍ਹਾਂ ਲੱਗਦਾ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ, ਡੱਬੀਆਂ ਵਾਲਾ ਡਿਜ਼ਾਈਨ ਬਣਦਾ ਹੈ ਬਹੁਤ। ਤੁਸੀਂ ਕਿਸੇ ਤਰ੍ਹਾਂ ਦੇ ਕੋਟੀ ਸਵੈਟਰ ਤੇ ਪਾ ਕੇ ਇਸ ਨੂੰ ਰੈਡੀ ਕਰ ਸਕਦੇ ਜੇ। ਵੇਖੋ, ਤੇ ਕਿਸੇ ਵੀ ਕਲਰ ਤੇ ਪਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ। ਬਲੈਕ ਤੇ ਵੀ ਇਹ ਵਾਲਾ ਡਿਜ਼ਾਈਨ ਜਿਹੜਾ ਬਹੁਤ ਸੋਹਣਾ ਲੱਗਦਾ, ਬਣਾਉਣ ਵਿੱਚ ਵੀ ਬਹੁਤ ਹੀ ਸੌਖਾ ਆ। ਅੱਧੀ ਡੱਬੀ ਜਿਹੜੀ ਉਲਟੀ ਬਣਦੀ ਆ ਤੇ ਅੱਧੀ ਡੱਬੀ ਨੀਚੋਂ ਸਿੱਧੀ ਬਣਦੀ ਆ। ਵੇਖੋ, ਇਸ ਤਰੀਕੇ ਦੇ ਨਾਲ ਇਹ ਡਿਜ਼ਾਈਨ ਬਣਦਾ ਜਾਂਦਾ ਆ। ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਕਰ ਦਿਓ, ਤੇ ਮਿਲਦੇ ਆ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।